ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਡੇਅਰੀ ਦੀ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਬੱਚੇ ਤੋਂ ਬਿਨਾਂ ਹੀ ਤੁਹਾਨੂੰ ਜਿਹੜੀ ਆਹ ਵਾਲੀ ਗਾਂ ਤੁਹਾਨੂੰ ਦਿਖਾਵਾਂਗੇ। ਤੇ ਸੋਨੂ ਵੀਰ ਕੋਲ ਆਪਾਂ ਆਏ ਆ। ਇਹ ਆ ਵੀ ਗੱਭਣ ਆਪਣੀਆਂ ਪਾਸ ਕਰਕੇ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ ਜਾ ਕੇ, ਤੇ ਸੂਈਆਂ ਦੋਵੇਂ ਹੀ ਆਪਣੀ ਇੱਥੇ ਪਾਸ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਇੱਕ ਵਾਰੀ ਤੇ ਫੋਨ ਨੰਬਰ ਵੀ ਇੱਦਾਂ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ। ਅੱਜ ਦੋ ਹੀ ਰਹਿ ਗਈਆਂ ਫਿਰ, ਦੋ ਵੇਲਾਂ ਵੇਖੀਆਂ ਹਨਾ, ਅੱਜ ਤੇਰਾ ਚਾਰ ਪਾਉਣੀਆਂ ਸੀ।
ਦੋ ਹੀ ਰਹਿ ਗਏ, ਦੋ ਵੇਗੀਆਂ ਜੀ। ਹਾਂ ਹਾਂਜੀ।
ਆ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਭਾਈ ਇਹਨੂੰ ਚੌਥਾ ਮਹੀਨਾ ਲੱਗਾ ਜੀ ਕੱਲ ਪਰਸੋਂ ਦਾ, ਉਹ ਵੀ ਚੈੱਕ ਆਪਾਂ ਕਰਾਤੀ ਆ। ਉਹ ਚੈੱਕ ਆਪਾਂ ਕਰਾ ਕੇ ਫਿਰ ਹੀ ਵੀਡੀਓ ਪਾਈ ਦੀ ਆ।
ਆ ਪਿਆ ਜੀ ਲਿਫਾਫਾ ਥੱਲੇ।
ਦੱਸਾਂ ਕਈ ਵੀਰ ਭਰਾ ਇੱਥੋਂ ਲੈ ਜੇ, ਮੁੜ ਕੇ ਚੈੱਕ ਕਰਾ ਵੀ ਮੈਂ ਦੂਰ ਦਾ ਕਿਰਾਇਆ ਪੈ ਜਾਂਦਾ ਕਿਸੇ ਪੰਜ ਛੇ ਹਜ਼ਾਰ, ਅਗਲੇ ਦੇ ਘਰ ਜਾ ਕੇ ਮੁੜ ਕੇ ਖਾਲੀ ਨਿਕਲੇ ਤੇ ਫਿਰ ਕਿਰਾਇਆ ਤਾਂ ਭਾਈ ਸਾਨੂੰ ਪੈਣਾ ਨਾ, ਉਹ ਅਗਲੇ ਨੇ ਗੱਭਣ ਲੈਣੀ ਆਪਣੇ ਕੋਲ।
ਅੱਛਾ। ਹਾਂਜੀ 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 ਹਾਂਜੀ। ਉਹ ਤੇ ਤੁਹਾਡਾ ਹੀ ਬੰਨਾ ਵਾ, ਕਿਤੇ ਉਵੇਂ ਭਾਵੇਂ ਕਿਤੇ ਕੋ ਵੀ ਜਾਂਦੀ ਆ, ਜੇ ਗੱਭਣ ਕੋਈ ਖਾਲੀ ਨਿਕਲਦੀ ਆ, ਉਹ ਕਿਰਾਇਆ ਵਪਾਰੀ ਦਾ ਹੀ ਬਣਦਾ ਵਾ।
ਹਾਂ ਬਸ ਮੰਨ ਲਓ ਇਹ ਆ ਕਿਰਾਇਆ ਸਾਡਾ ਵਾ। ਹੁਣ ਮੰਨ ਲਓ ਅਸੀਂ ਚੈੱਕ ਕਰਾਤੀ ਆ, ਆਪਣੇ ਘਰ ਕੋਈ ਵੀਰ ਚੈੱਕ ਕਰਾਵੇ ਸਾਡੀ, ਫਿਰ ਵੀ ਚੈੱਕ ਜਾਂਦਿਆਂ ਵੀ ਕਿ ਨਾ ਕਰਾਵੇ, ਭਾਵੇਂ ਬਾਅਦ ਚ ਕਰਾਵੇ, ਪੰਜਾਂ ਤੱਕ ਮੇਰੀ ਗਰੰਟੀ ਫੁੱਲ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ ਹਾਂ, ਬਾਕੀ ਸੀਲ ਸਾਰੇ ਨਹੀਂ ਇਦਾਂ ਲੱਤ ਲੁੱਤ ਮਾਰਨਾ ਨਹੀਂ ਹੈਗੀ ਤੇ ਇਦਾਂ ਵੇਖੋ, ਇਦਾਂ ਹੀ
ਪੰਜਾਂ ਦਿਨਾਂ ਤੱਕ ਤੁਹਾਡੀ ਜ਼ਿੰਮੇਵਾਰੀ ਹੋਊਗੀ ਤੇ ਬਾਅਦ ਚੋਂ ਫਿਰ ਅਗਲੇ ਦੀ ਜ਼ਿੰਮੇਵਾਰੀ ਆ। ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਠੰਡੀ ਸੀਲ ਆ।
ਇਦਾਂ ਹੀ, ਕੋਈ ਇਹਨੂੰ ਇਦਾਂ ਨਹੀਂ, ਇਦਾਂ ਹੀ ਬਹਿ ਜਾਓ ਥੱਲੇ ਬਸ, ਠੰਡੀ ਬੜੀ ਹੈ।
ਆਹ ਦੇਖ ਸਕਦੇ, ਥਣ ਵੀ ਚੰਗੇ ਗੈਪ ਤੇ ਲੱਗਾ। ਇਹਨੇ
ਆਹ ਵੇਖੋ ਬਹਾਨੇ ਨਾੜਾ ਵੇਖੋ ਤੁਸੀਂ ਕਿੰਨੀਆਂ ਇਹ ਸੱਜਣ ਭਾਜੀ।
ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ ਇਹਨੇ ਤੇ।
ਇਹਦੇ ਆਪਾਂ ਵੀ ਜਿਆਦਾ ਆਪਾਂ ਕਹੀਏ ਡੇਅਰੀ ਵਾਲੇ ਭਾਜੀ ਜਿਹਨਾਂ ਕੋਲ ਲਈ ਆ, ਉਹਨਾਂ ਤੇਰਾਂ ਚੌਦਾਂ ਕਿਲੋ ਦੁੱਧ ਚੋਇਆ ਕੋਲ।
ਹਾਂਜੀ। ਸੂਆ ਕਿੰਨਵਾਂ ਇਹਦਾ?
ਸੂਆ ਹੁਣ ਦੂਜਾ ਗਾਂ ਗੱਭਣ ਜੇ,
ਮਤਲਬ ਅਜੇ ਪਹਿਲਾਂ ਸੂਈ ਆ, ਦੂਸਰਾ ਸੂਣੀ ਹੈ।
ਪਹਿਲਾ ਸੂਆ ਦੂਜੇ ਗਾਂ ਗੱਭਣ ਜੇ ਹੁਣ।
ਬਾਕੀ ਰੰਗ ਇਹਦਾ ਲਾਲ ਜਿਹਾ ਹੋਇਆ ਵਾ, ਉਹ ਆਪੇ ਜਦੋਂ ਦੋ ਚਾਰ ਦਿਨ ਅੰਦਰ ਬਾਹਰ ਹੋਈ ਤੇ ਸੈੱਟ ਹੋ ਜਾਣਾ। ਡੇਅਰੀਆਂ ਦੀਆਂ ਮੱਝਾਂ ਦਾ ਅਕਸਰ ਰੰਗ ਇਹੋ ਜਿਹੇ ਹੋ ਜਾਂਦੇ ਆ।
ਵੇਖੋ
ਚਲੋ ਤੋਰ ਦੋ ਫਿਰ ਇੱਕ ਵਾਰੀ ਨਾ।
ਤੁਹਾਨੂੰ ਪਤਾ ਭਾਜੀ ਡੇਅਰੀਆਂ ਮੱਝਾਂ ਚੰਗੀਆਂ ਰੱਖਦੇ ਆ, ਉਹ ਪੰਜ ਸੱਤ ਕਿਲੋ ਦੀ ਰੱਖਦੇ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਕੱਲ ਮੈਨੂੰ ਬਹੁਤ ਵੀਰ ਡੇਅਰੀ ਦਾ ਕਹਿ ਡਿਆ ਸੀ, ਆਂਦਾ ਸੀ ਤਿੰਨਾਂ ਤਿੰਨਾਂ ਸਾਢੇ ਤਿੰਨ ਮਹੀਨੇ ਪੈਸੇ ਪੂਰੇ ਕਰ ਲੈਣੇ ਮਾਈ ਦੇ, ਭਾਵੇਂ ਸਾਡੇ ਕੋਲ ਲੱਖ ਵਾਲੀ ਆ ਭਾਵੇਂ ਸਵਾ ਲੱਖ ਵਾਲੀ ਆ ਜੇ।
ਠੀਕ ਆ।
ਉਹਦਾ ਭਾਈ ਸੱਠ ਰੁਪਏ ਸੱਤਰ ਰੁਪਏ ਕਿਲੋ ਦੁੱਧ ਆ ਸਾਡਾ, ਪੰਦਰਾਂ ਕਿਲੋ ਰੋਜ਼ ਮੰਨ ਲਓ ਦੁੱਧ ਹੋਵੇ ਤੇ ਨੌ ਸੌ ਰੁਪਏ ਦੁੱਧ ਆ।
ਹਾਂਜੀ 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 ਹਾਂਜੀ।
ਤੀਹ ਪੈਂਤੀ ਹਜ਼ਾਰ ਦਾ ਮੰਨ ਲਓ ਮਹੀਨੇ ਦਾ ਦੁੱਧ ਤੇ ਤਿੰਨਾਂ ਮਹੀਨੇ ਪੈਸੇ ਪੂਰੇ ਕੱਢਣਾ ਤੱਕ ਕਿੰਨਾ ਕਹੋਗੇ? ਵੇਖ ਲਓ ਬੇਲ ਬੂਲ ਕਿੱਡੀ ਲੰਮੀ ਝੋਟੀ ਦੀ
ਬਾਕੀ ਜਿੰਨੀ ਵੀ ਆ ਚਲੋ ਸਫਾਈ 'ਚ ਆ।
ਸਾਰੀ ਭਾਈ ਝੋਟੀ ਚੰਗੀ ਆ ਤੇ ਝੋਟੀ ਸੋਹਣੀ ਆ, ਪਰੀ ਜੁੜੀ ਵੇਖੋ ਖੱਡੇ ਖੱਡੇ ਕਿੱਥੇ ਲੱਗੇ ਜੀ। ਚਮੜੀ ਵੇਖੋ ਪਤਲੀ ਚਮੜੀ ਝੋਟੀ।
ਤੇ ਮੁੱਲ ਫਿਰ ਇਹਦਾ?
ਮੁੱਲ ਦੇ ਵਿੱਚ ਜੀ ਚੌਥਾ ਮਹੀਨਾ ਲੱਗਾ ਜੇ, ਦੁੱਧ ਛੇ ਕਿਲੋ ਜੇ, ਕੰਡੇ ਵਾਲਾ, ਭੂਰ ਛੱਟਾ ਕੋਈ ਨਹੀਂ, ਥਣ ਘੜ ਬਾਦ।
ਹਾਂਜੀ। ਠੀਕ ਹੈ।
ਮੰਨ ਲਓ ਇਹਨੇ ਗਰਮੀਆਂ ਦੁੱਧ ਵੀ ਜੇ ਦੇਈ ਜਾਣਾ ਤੇ ਫੇਰ ਸੂਣਾ, ਸਿਆਲ ਦੁੱਧ ਦੇਈ ਜਾਣਾ ਫੇਰ ਸੂਣਾ ਨੇ।
ਹਾਂਜੀ।
ਦੇ ਦਈਏ ਭਾਈ ਛਿਆਹਠ ਹਜ਼ਾਰ ਦੀ।
ਛਿਆਹਠ ਹਜ਼ਾਰ ਦੀ।
ਹਾਂ ਹਾਂ ਨਾ ਭਾਈ ਪੈਂਹਠ ਹਜ਼ਾਰ ਦੀ ਝੋਟੀ ਦੇਣੀ ਜੀ।
ਕਿ ਕਰਨਾ ਵਿੱਚ ਮਾਨਤਾ ਨਾ?
ਇਹ ਚੋੜਾ ਸੌ ਦੋ ਸੌ ਰੁਪਏ ਛੋੜ ਹੀ ਹੋਣੀ ਆ।
ਅੱਛਾ, ਪੈਂਹਠ ਹਜ਼ਾਰ।
ਝੋਟੀ ਚੰਗੀ ਆ, ਚਵਾ ਬੜੀ ਪੋਲੀ ਪਾਲੀ ਬੜੀ, ਵੇਖੋ ਚੱਡਾ ਸਾਰਾ ਬੈਗ ਸ਼ਾਨ ਚੱਡਾ ਬੰਨਾ।
ਠੀਕ ਹੈ। ਠੀਕ ਹੈ।
ਹਾਂ ਸਾਰੀ ਵੇਖੋ ਐ ਨਹੀਂ ਲੱਸੀ ਆ, ਪੂਰੀ ਪਲੀ ਪੁਲੀ ਆ।
ਠੀਕ ਆ।
ਹਾਂ ਆਹ ਗਾਂ ਜੀ ਆਪਣੇ ਕੋਲ, ਇਹ ਧੱਕ ਥੋੜੀ ਚੱਡੇ ਦੀ ਗਾਂ ਰੱਖਦੀ ਵੇਖੋ।
ਤੇ ਹੁਣ ਇੱਕ ਆ ਜਿਹੜੀ। ਠੀਕ ਹੈ।
ਆਹ ਲਓ।
ਹੱਥ ਸਕਦੇ ਥਾਣੇ ਦੇ ਲਾਗੇ ਤੋਂ। ਕਿੰਨਾ ਇਹਦੇ ਕੋਲ ਦੁੱਧ?
ਦੇਖੋ ਦੁੱਧ ਭਾਈ ਘਰ ਵਾਲੇ ਜਾਂਦੇ ਦਸ ਕਿਲੋ ਆ, ਪਰ ਆਪਾਂ ਅੱਠ ਕਿਲੋ ਦੀ ਗੱਡੀ ਲਵਾਂਗੇ, ਆਪਾਂ ਦਸ ਦੂਹ ਵਾਲੇ ਗੱਲੇ ਨਹੀਂ ਜਾਂਦੇ।
ਅੱਛਾ। ਅੱਛਾ।
ਆਪਾਂ ਅੱਠ ਕਿਲੋ ਕੰਡੇ ਵਾਲਾ ਮੇਰੇ ਕੋਲ ਚੋ ਖੜੇ। ਠੀਕ ਬਾਜ ਨੂੰ ਸਾਰੀ ਬਾਤ
ਅੱਠ ਕੁ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਬਾੜੀ ਲਿਆ। ਆਹ ਸੀਲ ਬੜੀ ਭਾਈ ਫੜਾਈ ਆਹੋ ਸੀ ਸਾਲ ਬੜੀ ਹੈ, ਨਹੀਂ ਕੋਈ ਲੱਤਾਂ ਮਾਰਨ ਵਾਲੀ ਹੈ।
ਠੀਕ ਆ। ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ, ਕੋਈ ਭਾੜਾ ਨਹੀਂ ਪਾਉਣਾ, ਕੋਈ ਕੁਛ।
ਮੈਂ ਨਾ ਇੱਧਰ ਥੱਲੇ ਬਹਿ ਇਹਨਾਂ ਦੇ।
ਠੀਕ ਆ।
ਸੂਈ ਨੂੰ ਇਹਨੂੰ ਭਾਈ ਵੀਹ ਤੋਂ ਪੰਜੀ ਦਿਨ ਦੇ ਲੱਗ ਜਾ ਕੇ ਹੋਵੇ ਜੀ, ਐਵੇਂ ਆਪਾਂ ਕਹੇ ਮਹੀਨੇ ਦੇ ਲੱਗ ਜਾ ਕੇ ਸੂਈ ਨੂੰ ਹੋ ਗਏ।
ਅੱਛਾ।
ਕੋਈ ਮੁੜ ਕੇ ਵੀਰ ਕਹੇ ਮੇਰੇ ਘਰ ਤੇ ਮੈਲਾ ਨਹੀਂ ਮਾਰਿਆ, ਉਹ ਹੈ ਜੀ ਆ ਸੂਈ ਨੂੰ ਮਤਲਬ ਮੈਲੇ ਦਾ ਟਾਈਮ ਲੰਘ ਗਿਆ ਇਹਦਾ
ਠੀਕ ਆ। ਹਾਂਜੀ। ਠੀਕ ਆ। ਚਵਾ ਇਹਦਾ ਤੁਹਾਨੂੰ ਦਿਖਾ ਦਿੰਨੇ ਆ।
ਕਿਹਦਾ
ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ।
ਅਗਲਾ ਵੇਖਾ ਮੈਂ ਚੋਂਦਾ ਇਹ
ਆਹ ਅਗਲਾ ਪਿਛਲਾ ਥਣ ਆ।
ਲੋਇਆ ਲੋਕ ਤਾਂ
ਨਾ ਦੇਖ ਸਕਦੇ, ਬਿਲਕੁਲ ਮੋਟੀ ਧਾਰ ਆ ਜਿਹੜੀ। ਇਹ ਤੇ ਜੀ ਦੋ ਥਣਾਂ ਨੇ ਬਾਲਟੀ ਭਰਤੀ ਲੱਗੀ ਜੀ।
ਭਾਈ ਗਾਂ ਦੇ ਸਿਰ ਨਾ ਬੜੀ ਕਰਤੂਤ ਵਾਲੀ ਹੈ, ਬੰਦੇ ਨਹੀਂ ਦੇ ਮਗਰ ਜਿੰਨਾ ਸਾਂਭੀ ਨਹੀਂ ਗਾਂ ਚੱਜ ਨਾਲ। ਗਾਂ ਹੁਣ ਵੀ ਚੰਗੇ ਥਾਂ ਚੱਲ ਗਈ ਨਾ, ਦੁੱਧ ਜ਼ਿਆਦਾ ਨਹੀਂ ਪੰਦਰਾਂ ਕਿਲੋ ਹੋਣੀ ਦੁੱਧ ਚ ਵਧੂਗੀ।
ਹਾਂਜੀ।
ਚੌਦਾਂ ਪੰਦਰਾਂ ਕਿਲੋ ਦੁੱਧ ਹੁਣ ਵੀ ਚਵਾ ਦੂ ਆਰਾਮ ਨਾਲ ਹੀ।
ਆ ਦੂਸਰੇ ਦੋ ਥਣਾਂ ਦਾ ਚਵਾ ਵੀ ਦੇਖ ਸਕਦੇ ਜੀ।
ਦੁੱਧ ਭਾਈ ਡੰਗਰ ਹੁੰਦਾ ਚਵਾ ਦਾ ਚੰਗਾ ਹੋਵੇ ਨਾ ਤੇ ਦੁੱਧ ਜਿੰਨਾ ਮਰਜ਼ੀ ਚੋ, ਜੇ ਚਵਾ ਹੀ ਨਾ ਕਿਤੇ ਚੰਗਾ ਤਾਂ ਕੀ ਕਰਨਾ ਦੁੱਧ ਨੂੰ।
ਹਾਂਜੀ ਹਾਂਜੀ। ਬਾਕੀ ਆਹ ਦੇਖ ਸਕਦੇ ਹੈਗੀ ਠੰਡੀ ਸੀਲ ਆ,
ਲਿਆ
ਕੋਈ ਪਹਾੜਾ ਨਹੀਂ ਪਾਉਣਾ, ਕੋਈ ਰੱਸੀ ਨਹੀਂ ਪਾਉਣੀ, ਬਾਕੀ ਆਪਣੀ ਮਰਜ਼ੀ ਆ।
ਭਾੜਾ ਭਾਈ ਪਾ ਵੀ ਦਵਾਂਗੇ, ਇਹਨੇ ਕਿਹੜਾ ਖਾਣ ਤੋਂ ਕੁਛ ਕਹਿਣਾ ਕਰੀਏ।
ਹਾਂਜੀ ਹਾਂਜੀ।
ਇਹਦਾ ਕਿਹੜਾ ਮੂੰਹ ਵੱਡਾ ਕਰੀਦਾ ਗਾੜੀ।
ਠੀਕ ਹੈ।
ਉਹ ਤਾਂ ਦੁੱਧ ਭਾਈ ਵੱਧ ਆ, ਪਰ ਆਪਾਂ ਅੱਠ ਕਿਲੋ ਦੀ ਗਰੰਟੀ ਦੇਵਾਂਗੇ, ਲੀਟਰ ਮਾਰ ਕੇ ਮਿਲਣਾ ਆਪਾਂ।
ਠੀਕ ਹੈ।
ਹੁਣ ਕੰਡਾ ਲਿਆਉਣਾ ਆਪਾਂ ਭਾਈ ਇੱਕ, ਅੱਜ ਜਦੋਂ ਕੰਧ ਥਾਂ ਲਿਆ ਨਾ ਪਰਲਾ ਵੀ ਆ, ਜਦੋਂ ਕੰਧ ਕਰਤੀ ਕੰਡਾ ਲਿਆਉਣਾ ਪੱਕਾ ਇੱਕ, ਕੰਡੇ ਦੇ ਤੋਲ ਕੇ ਦਿਆ ਕਰਨ ਦੁੱਧ।
ਅੱਛਾ। ਅੱਛਾ। ਅੱਛਾ, ਫਿਰ ਕੰਡੇ ਤੇ ਤੋਲ, ਕੰਡੇ ਤੇ ਤੋਲ ਕੇ ਦਿਆ ਕਰਨਾ।
ਪਾਟਾ ਨੋਟ ਆਪਾਂ ਵਿੱਚ ਨਹੀਂ ਦਿਆ ਕਰਨਾ, ਦੁੱਧ ਕੰਡੇ ਤੋਲ ਕੇ।
ਅੱਛਾ। ਠੀਕ ਹੈ।
ਕੰਡੇ ਦੇ ਚੋਈਆਂ ਸਿੱਧੀਆਂ ਚੋ ਕੇ ਆ ਵੀਰ ਦਾ ਸ਼ੱਕ ਨਾ ਕਰਨਾ, ਵੀਡੀਓ ਕਾਲ ਤੇ ਦੋ ਦੋ ਤਿੰਨ ਤਿੰਨ ਡੰਗ ਚਵਾ ਕੇ ਬਸ ਦਿਨ ਪੰਦਰਾਂ ਵੀਹ ਦੀ ਖੇਡ ਹੈ ਬਸ।
ਠੀਕ ਹੈ। ਠੀਕ ਹੈ। ਠੀਕ ਹੈ।
ਹੂੰ ਹਲੋ ਥੱਲੇ ਚੜ ਗਈ, ਵੇਖ ਲਓ ਥੱਲੇ ਛੱਡਾ ਮਾਰੋ ਕੈਮਰੇ।
ਚਲੋ ਫਿਰ ਦੱਸੀਏ ਇਹਦਾ ਮੁੱਲ। ਪੂਰੀ ਨੱਚੜ ਗਈ ਆ ਤੇ ਆਹ ਦੁੱਧ ਜਿਹੜਾ ਕੱਢਿਆ ਇਹਦੇ ਕੋਲ, ਇਹ ਚਵਾ ਹੀ ਆਪਾਂ ਤੁਹਾਨੂੰ ਦਿਖਾਇਆ ਜੀ, ਸਿਰਫ ਚਵਾ ਹੀ ਦਿਖਾਇਆ ਤੁਹਾਨੂੰ।
ਅੱਠ ਕਿਲੋ ਦੀ ਭਾਈ ਚਵਾ ਵੀ ਭਾਈ ਤੇ ਦੁੱਧ ਵੀ ਆਪਾਂ ਚੋਤਾ।
ਹਾਂਜੀ।
ਦੁੱਧ ਅੱਠ ਕਿਲੋ ਉੱਪਰ ਹੋਊ, ਦਸ ਕਿਲੋ, ਪਰ ਆਪਾਂ ਅੱਠ ਕਿਲੋ ਕਰਕੇ ਦਵਾਂਗੇ।
ਤੇ ਮੁੱਲ ਫਿਰ ਇਹਦਾ
ਜਾਲ ਬਰੀਡ ਵੇਖ ਲਓ ਕਿੰਨੀ ਜੇ, ਵੇਖ ਲਓ ਥਾਂ ਥਾਂ ਗੋਦੀ ਵਧੀਆ ਵਾਲੀ ਜੇ।
ਮੁੱਲ ਕਿੰਨਾ ਰੱਖਣਾ ਇਹਦਾ ਫਿਰ?
ਮੁੱਲ ਭਾਈ ਦਵਾਂਗੇ ਸਤਾਈ ਹਜ਼ਾਰ ਦੀ।
ਸਤਾਈ ਹਜ਼ਾਰ ਦੀ।
ਹਾਂ, ਮਾਨਤਾਨ ਹਾਂ ਨਾ ਦਵਾਂਗੇ ਛੱਬੀ ਹਜ਼ਾਰ ਦੀ।
ਕਰਨਾ ਵਿੱਚੋਂ ਕਮਾਂਤਾ ਹੋਰ? ਛੱਬੀ ਹਜ਼ਾਰ ਦੀ।
ਛੱਬੀ ਵੀ ਚਲੋ ਮਾੜੀ ਹੁੰਦੀ ਤਾਂ ਸਾਢੇ ਪੰਜੀ ਦੇਵਾਂਗੇ।
ਫਿਰ ਪੰਜੀ ਕਰ ਦਿਓ ਪੂਰਾ ਪੰਜੀ, ਸਾਡੇ ਵੀ ਮਾੜੀ ਹੁੰਦੀ ਕਹਿੰਦੇ।
ਛੱਬੀ ਤੋਂ ਤਾਂ ਬੜੀ ਮਾੜੀ ਜੇ।
ਅੱਛਾ।
ਆਹੋ, ਸਾਡੇ ਬੰਦੇ ਦੇ ਇੱਕ ਤੇ ਬਣ ਗਈ ਆ ਤੇ ਉਹ ਅੱਗੇ ਕੱਟ ਗਿਆ ਛੇ ਮਹੀਨੇ ਛੱਬੀ ਜੀ।
ਠੀਕ ਹੈ। ਠੀਕ ਹੈ, ਫਿਰ ਫਿਰ ਪੰਜੀ ਕਰ ਦਿਓ ਪੂਰੀ।
ਇਹ ਦੇ ਦਾਂਗੇ ਆਪਾਂ ਪੰਜੀ ਹਜ਼ਾਰ, ਪੰਜੀ ਦੇ ਦਾਂਗੇ।
ਠੀਕ ਹੈ। ਤੇ ਬਾਕੀ ਇਹ ਆ ਵੀ ਚਲੋ ਇੱਥੋਂ ਕੋਈ ਤਸੱਲੀ ਕਰਕੇ ਤੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ।
ਹਾਂ।